ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਅੱਜ ਜਿਹੜੀ ਤੁਹਾਨੂੰ ਵੀਡੀਓ ਦੇਣ ਜਾ ਰਹੇ ਹਾਂ, ਇਹ ਵੀਡੀਓ ਥੋੜ੍ਹੀ ਜਿਹੀ ਲੰਬੀ ਹੋਊਗੀ। ਇਹਦੇ ਵਿੱਚ ਜੰਤਰ ਆ ਜੀ ਤੇ ਮੰਤਰ ਆ। ਚੌਂਤਕਾ ਜੰਤਰ ਆ ਜੀ, ਇਹ ਚੌਂਤਕਾ ਹੀ ਮੰਤਰ ਆ, ਉਹਦੇ ਬਾਰੇ ਜਾਣਕਾਰੀ ਦਿੰਦੇ ਆ। ਕਾਫੀ ਮੰਤਰ ਆ ਜੀ ਚੌਂਤਕੇ ਦੇ, ਤਕਰੀਬਨ ਦਸ ਗਿਆਰਾਂ ਜੰਤਰ ਆ ਚੌਂਤਕੇ ਦੇ ਬਣਾਏ ਵੇ। ਇਹ ਅਲੱਗ-ਅਲੱਗ ਚੌਂਤਕਾ ਜੰਤਰ ਅਲੱਗ-ਅਲੱਗ ਕੰਮ ਕਰਦਾ। ਮੇਨ ਮੰਤਰ ਆ ਜਿਹੜਾ ਤੇ ਜੰਤਰ ਆ, ਉਹ ਆ ਚੌਂਤਕਾ ਰੱਖ ਆ ਜੀ। ਇਹਨੂੰ ਆਪਾਂ ਕਿਸੇ ਵੀ ਸਥਾਨ ਤੇ ਵਰਤ ਸਕਦੇ ਹਾਂ। ਇਹਦੀ ਕਲਾਮ ਤੁਹਾਨੂੰ ਦੱਸਾਂਗੇ ਤੇ ਜੰਤਰ ਦੱਸਾਂਗੇ, ਵਿਧੀ ਭਰਨ ਦੀ ਦੱਸਾਂਗੇ ਜੀ, ਕਿਵੇਂ ਭਰਨਾ ਸਾਰਾ ਕੁਝ ਦੱਸਾਂਗੇ ਜੀ, ਇਹਦੀ ਸਿੱਧੀ ਬਾਰੇ ਦੱਸਾਂਗੇ ਜੀ। ਚੱਲਦੇ ਹਾਂ ਜੀ। ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਸਾਡੀਆਂ ਵੀਡੀਓ ਤੁਹਾਡੇ ਤੱਕ ਨਿਰੰਤਰ ਪਹੁੰਚ ਸਕਣ। ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਹੋਰ ਵੀਰ ਭੈਣ ਭਰਾ ਦੇ ਇਹ ਵੀਡੀਓ ਕੰਮ ਆ ਸਕਣ, ਕਿਉਂਕਿ ਮੇਰਾ ਮਕਸਦ ਸਿਰਫ ਤੁਹਾਨੂੰ ਗਿਆਨ ਦੇਣਾ ਹੀ ਆ, ਜਿੰਨਾ ਕੁ ਮੈਨੂੰ ਪਤਾ ਹੈਗਾ। ਚੱਲਦੇ ਹਾਂ ਜੀ ਵੀਡੀਓ ਵੱਲ। ਚੌਂਤਕਾ ਰੱਖ, ਇਹ ਵਾਲੀ ਰੱਖ ਆ ਜਿਹੜੀ ਹਰ ਇੱਕ ਸਥਾਨ ਤੇ ਵਰਤੀ ਜਾਂਦੀ ਹੈ। ਇਹ ਤੋਂ ਬਾਅਦ ਦੇ ਵਿੱਚ ਚੌਂਤਕਾ ਰੱਖਾਂ ਕਈ ਹੈ ਜੀ, ਉਹ ਸਾਰੀਆਂ ਅਲੱਗ-ਅਲੱਗ ਢੰਗ ਨਾਲ, ਅਲੱਗ-ਅਲੱਗ ਤਰੀਕੇ ਨਾਲ ਵਰਤੀਆਂ ਜਾਂਦੀਆਂ, ਅਲੱਗ-ਅਲੱਗ ਇਹਨਾਂ ਦੇ ਵਿਸ਼ੇ ਆ ਜੀ। ਤੇ ਇਹਨਾਂ ਸਾਰੀਆਂ ਬਾਰੇ ਹੀ ਤੁਹਾਨੂੰ ਗਿਆਨ ਦੇਵਾਂਗੇ ਜਿੰਨਾ ਕੁ ਸਾਨੂੰ ਪਤਾ ਗਾ। ਲਓ ਜੀ, ਇਹਨਾਂ ਦੀ ਚਾਲ ਵੱਖੋ ਵੱਖਰੀ ਹੈ ਜੀ, ਵੱਖੋ ਵੱਖਰੇ ਢੰਗ ਆ ਜੀ, ਵੱਖੋ ਵੱਖਰੇ ਇਹਨਾਂ ਨੂੰ ਵਰਤਣ ਦੇ ਨਿਯਮ ਆ। ਇਹਨਾਂ ਸਾਰੀਆਂ ਰੱਖਾਂ ਬਾਰੇ ਦੱਸਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਜਿਹੜੀ ਮੇਨ ਕਲਾਮ ਆ ਜੀ, ਮੇਨ ਜੰਤਰ ਆ, ਮੇਨ ਮੰਤਰ ਆ, ਉਹਦੇ ਬਾਰੇ ਜਾਣਕਾਰੀ ਦਿੰਨੇ ਆ, ਜੋ ਹਰ ਇੱਕ ਸਥਾਨ ਤੇ ਵਰਤੀ ਜਾਂਦੀ ਹੈ। ਇਹ ਵਾਲੀ ਰੱਖ ਆ ਜੀ ਉਹ। ਦੂਜੀਆਂ ਸਾਰੀਆਂ ਰੱਖਾਂ ਜਿੰਨੀਆਂ ਵੀ ਆ, ਉਹ ਅਲੱਗ-ਅਲੱਗ ਵਰਤਣ ਦਾ ਢੰਗ ਉਹਨਾਂ ਦਾ, ਅਲੱਗ-ਅਲੱਗ ਕੰਮ ਕਰਦੀਆਂ ਨੇ। ਇਕੱਲੀ ਇਹ ਵਾਲੀ ਰੱਖ ਆ ਜਿਹੜੀ, ਇਹ ਸਾਰੇ ਕੰਮਾਂ ਲਈ ਵਰਤੀ ਜਾਂਦੀ ਹੈ। ਇਹਦੀ ਕਲਾਮ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ, ਸੁਣ ਲਿਓ, ਲਿਖਣੀ ਆ ਲਿਖ ਲਿਓ, ਉਸ ਕਲਾਮ ਨਾਲ ਹੀ ਸੁੱਧ ਹੁੰਦੀ ਹੈ। ਇਹਨੂੰ ਵਿਧੀ ਸਿੱਧ ਕਰਨ ਦੀ ਹੈਗੀ ਜੀ ਪੰਦਰਾਂ ਜੰਤਰ ਵਾਂਗ ਹੀ ਆ। ਜਿਸ ਮਕਸਦ ਵਾਸਤੇ ਇਹ ਜੰਤਰ ਵਰਤਣਾ ਹੋਵੇ ਤਾਂ ਅੱਗੇ ਲਿਖੇ ਯੰਤਰਾਂ ਦੀ ਚਾਲ ਨਾਲ ਭਰ ਕੇ ਲਿਖੋ। ਸਹੀ ਯੰਤਰ ਭਰਨ ਦਾ ਤਰੀਕਾ ਇਹ ਹੈ। ਠੀਕ ਹੈ ਜੀ। ਹੁਣ ਤੁਹਾਨੂੰ ਇਹਦੀ ਕਲਾਮ ਦੱਸਣ ਜਾ ਰਹੇ ਹਾਂ ਜੀ। ਭਰਨ ਦਾ ਤਰੀਕਾ ਇੱਥੋਂ ਪਹਿਲਾਂ ਇੱਕ ਨੰਬਰ ਇੱਥੇ ਭਰਨਾ, ਫਿਰ ਦੋ ਨੰਬਰ ਇੱਥੇ ਭਰਨਾ, ਤਿੰਨ ਨੰਬਰ ਇੱਥੇ ਭਰਨਾ, ਚਾਰ ਇੱਥੇ, ਪੰਜ ਇੱਥੇ, ਛੇ ਇਸ ਥਾਂ ਤੇ, ਸੱਤ ਉੱਪਰ, ਅੱਠ ਇੱਥੇ, ਨੌ ਇੱਥੇ, ਦਸ ਇੱਥੇ, ਗਿਆਰਾਂ ਇੱਥੇ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤੇ ਸੋਲਾਂ। ਇਹ ਜਿਹੜੇ ਹਿਸਾਬ ਨਾਲ, ਜਿਹੜੇ ਕਰਮ ਮੁਤਾਬਕ ਜਿਹੜੇ ਖਾਨੇ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਨੰਬਰ ਭਰਨਾ ਆਪਾਂ, ਇੱਕ ਤੋਂ ਲੈ ਕੇ ਸੋਲਾਂ ਤੱਕ ਦੀ ਗਿਣਤੀ ਇਹਦੇ ਵਿੱਚ ਆਉਂਦੀ ਆ। ਜਿੱਥੇ ਜਿਹੜੇ ਖਾਨੇ ਦੇ ਵਿੱਚ ਇੱਕ ਪਹਿਲਾਂ ਲਿਖਿਆ ਵਾ ਉੱਥੇ ਇੱਕ ਭਰਨਾ, ਬਾਕੀ ਖਾਲੀ ਰੱਖਣਾ ਸਾਰਾ। ਇੱਕ ਭਰ ਲਿਆ, ਦੋ ਭਰ ਲਿਆ ਇਸ ਖਾਨੇ 'ਚ, ਤਿੰਨ ਨੰਬਰ ਇਸ ਖਾਨੇ 'ਚ ਭਰਨਾ, ਚਾਰ ਇਸ ਖਾਨੇ 'ਚ, ਦੂਜੇ ਖਾਨੇ 'ਚ ਨਹੀਂ ਭਰਨਾ ਜੀ। ਸਭ ਤੋਂ ਪਹਿਲਾਂ ਤਾਂ ਮੇਰੀ ਚਾਲ ਹੀ ਸਮਝ ਲਓ ਵੀ ਇੱਕ ਤੋਂ ਲੈ ਕੇ ਸੋਲਾਂ ਤੱਕ ਭਰਨਾ ਗਾ। ਜਿਹੜੇ ਖਾਨੇ 'ਚ ਇੱਕ ਲਿਖਿਆ ਵਾ ਇਸ ਖਾਨੇ 'ਚ ਸਭ ਤੋਂ ਪਹਿਲਾਂ ਏਕਾ ਇੱਥੇ ਪਾਉਣਾ, ਫਿਰ ਦੂਆ ਇੱਥੇ ਪਾਉਣਾ, ਫਿਰ ਤੀਆ ਇੱਥੇ, ਫਿਰ ਚੌਕਾ, ਫਿਰ ਪੰਜਾ, ਫਿਰ ਛਿੱਕਾ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ, ਫਿਰ ਸੋਲਾਂ। ਇਸ ਕਰਮ ਮੁਤਾਬਕ ਇਹ ਭਰਨੀ ਹੈ ਜੀ ਰੱਖ। ਹੁਣ ਇਹਦੀ ਕਲਾਮ ਤੁਹਾਨੂੰ ਦੇਣ ਜਾ ਰਹੇ ਹਾਂ, ਕਲਾਮ ਸੁਣ ਲਿਓ ਕਿਉਂਕਿ ਉਹ ਲਿਖੀ ਨਹੀਂ ਮਿਲਦੀ, ਉਹ ਗੁਰੂ ਰਾਹੀਓਂ ਹੀ ਮਿਲਦੀ ਆ। ਜਿਹੜੀ ਮੈਨੂੰ ਗੁਰੂ ਜੀ ਨੇ ਕਲਾਮ ਦਿੱਤੀ ਆ, ਮੈਂ ਤੁਹਾਨੂੰ ਉਹ ਦੱਸਣ ਜਾ ਰਿਹਾ। ਉਹ ਕਲਾਮ ਹੈਗੀ ਜੀ: ਸੱਤ ਪੁੰਨੁ ਸਾਰਦਾ, ਬਾਰਾਂ ਵਰਸ਼ ਕੁਮਾਰ, ਇੱਕ ਮਾਈ ਪਰਮੇਸ਼ਵਰੀ, ਚੌਦਾਂ ਭਵਨ ਦਵਾਰ, ਦੋਨੋਂ ਪੱਖੀ ਨਿਰਮਲਾ, ਤੇਰਾਂ ਦੇਵੀ ਦੇਵ, ਅੱਠ ਭੁਜੀ ਪਰਮੇਸ਼ਵਰੀ, ਗਿਆਰਾਂ ਰਘੂ ਸੇਵ, ਸੋਲਾਂ ਕਲਾ ਸੰਪੂਰਨ, ਤਿੰਨੇ ਭਏ ਮਜਾਨ, ਦਸ ਅਵਤਾਰੀ ਪੰਚੋ ਰਖ ਕਰੇ, ਨੌ ਨਾਥ ਖਟ ਦਰਸ਼ਨੀ। ਇਹਨੂੰ ਪੰਜਾਬੀ ਦੇ ਵਿੱਚ ਖਟ ਕਹਿੰਦੇ ਆ, ਹਿੰਦੀ ਦੇ ਵਿੱਚ ਛਠ ਕਹਿੰਦੇ ਆ। ਖਟ ਦਰਸ਼ਨੀ, ਪੰਦਰਾਂ ਤਿਥ ਜਾਣ, ਚਾਰੇ ਕੂਟਾ ਕਲਕਾ, ਦੁਰਗਾ ਕਰੋ ਕਲਿਆਣ। ਇਹਦੀ ਕਲਾਮ ਹੈ ਜੀ ਇਸ ਯੰਤਰ ਦੀ। ਦੁਬਾਰਾ ਫੇਰ ਤੁਹਾਨੂੰ ਦੱਸ ਦੇਣਾ ਮੈਂ, ਸੁਣ ਲਿਓ, ਨੋਟ ਕਰ ਲਿਓ। ਇਹ ਕਲਾਮ ਪੜ੍ਹਦੇ ਹੋਏ ਮੰਤਰ ਦਾ ਸਿੱਧੀ ਹੋਣੀ ਆ, ਉਹ ਤੁਹਾਨੂੰ ਵੀ ਕਿਸੇ ਫੇਰ ਵੀਡੀਓ ਦੇ ਵਿੱਚ ਦੱਸਾਂਗੇ ਸਾਰਾ ਕੁਝ। ਕਾਫੀ ਲੰਮਾ ਚੌੜਾ ਪ੍ਰੋਸੀਜਰ ਆ। ਫਿਲਹਾਲ ਤੁਹਾਨੂੰ ਚਾਲ ਦੱਸਤੇ ਜੀ, ਇੱਕ ਦੋ ਤਿੰਨ ਚਾਰ ਇਸ ਤਰ੍ਹਾਂ ਖਾਨੇ 'ਚ ਭਰਨਾ। ਮੰਤਰ ਤੁਹਾਨੂੰ ਦੱਸਤਾ ਵੀ ਇਹਦਾ ਮੰਤਰ ਇਹ ਆ।
ਕਲਾਮ ਦੁਬਾਰੇ ਦੱਸਣ ਲੱਗਾ ਜੀ, ਸੁਣ ਲਿਓ। ਸੱਤੂ ਪੁੰਨੂ ਸਾਰਦਾ, ਬਾਰਾਂ ਵਰਸ਼ ਕੁਮਾਰ, ਇੱਕ ਮਾਈ ਪਰਮੇਸ਼ਵਰੀ, ਚੌਦਾਂ ਭਵਨ ਦਵਾਰ, ਦੋਨੋਂ ਪੱਖੀ ਨਿਰਮਲਾ, ਤੇਰਾਂ ਦੇਵੀ ਦੇਵ, ਅੱਠ ਭੁਜੀ ਪਰਮੇਸ਼ਵਰੀ, ਗਿਆਰਾਂ ਰਘੂ ਸੇਵ, ਸੋਲਾਂ ਕਲਾ ਸੰਪੂਰਨ, ਤਿੰਨੇ ਭਏ ਮਜਾਨ, ਦਸ ਅਵਤਾਰੀ ਪੰਜ ਰਖ ਕਰੇ, ਨੌ ਨਾਥ ਖੜ ਦਰਸ਼ਨੀ, ਪੰਦਰਾਂ ਤਿਥ ਜਾਨ, ਚਾਰੇ ਕੂਟਾ ਕਾਲਕਾ, ਦੁਰਗਾ ਕਰੋ ਕਲਿਆਣ। ਇਹ ਇਹਦਾ ਮੰਤਰ ਹੈ ਜੀ। ਜੰਤਰ ਤੁਹਾਡੇ ਸਾਹਮਣੇ ਹੈ ਜੀ। ਵਿਧੀ ਭਰਨ ਦੀ ਦੱਸਤੀ, ਮੰਤਰ ਤੁਹਾਨੂੰ ਦੱਸਤਾ, ਸਿੱਧੀ ਤੁਹਾਨੂੰ ਦੱਸਤੀ ਵੀ ਇਹਦੇ ਚਾਲ ਲਿਖੇ ਅਨੁਸਾਰ ਭਰ ਲਓ ਤੇ ਕਮ ਸੇ ਕਮ ਕਮ ਸੇ ਕਮ ਇਹ ਸਵਾ ਲੱਖ ਵਾਰੀ ਇਸ ਮੰਤਰ ਦਾ ਜਾਪ ਕਰਨਾ ਜੀ ਤੇ ਸਵਾ ਲੱਖ ਹੀ ਇਹ ਜੰਤਰ ਬਣਾਉਣਾ ਗਾ, ਫਿਰ ਇਹ ਸਿੱਧ ਹੋ ਜਾਊਗਾ। ਫਿਰ ਆਪਾਂ ਜਿਹੜੇ ਵੀ ਕੰਮ ਲਈ ਵਰਤਣਾ, ਜੋ ਵੀ ਕੰਮ ਲਈ ਵਰਤਣਾ, ਉਹ ਇਹ ਕੰਮ ਕਰੂਗਾ ਜੀ। ਹੁਣ ਤੁਹਾਨੂੰ ਇੱਕ ਤਾਂ ਦੇਤੀ ਇਹ, ਹੁਣ ਦੂਜੀ ਚੱਲਦੇ ਹਾਂ ਜੀ। ਇਸੇ ਨੂੰ ਤਰੋੜ ਮਰੋੜ ਕੇ ਦੂਜੀ ਹੈ ਜੀ। ਦੂਜੀ ਇਹ ਵਾਲੀ ਹੈ ਜੀ। ਇਹਦੀ ਚਾਲ ਇਹ ਹੈ ਇੱਕ, ਦੋ, ਤਿੰਨ, ਚਾਰ, ਪੰਜ, ਛੇ। ਕਲਾਮ ਉਹੀ ਲੱਗਣੀ ਹੈ ਜੀ, ਪਰ ਇਹਦੀ ਚਾਲ ਭਰਨ ਦੀ ਢੰਗ ਹੋਰ ਹੈ ਜੀ ਤੇ ਇਹਦਾ ਕੰਮ ਕਰਨ ਦਾ ਹੋਰ ਹੈ। ਇਸ ਜੰਤਰ ਆਪਣੀ ਜਾਨ ਅਤੇ ਸਿਹਤ ਦੀ ਸਿਹਤ ਦੀ ਰੱਖਿਆ ਕਰਦਾ। ਜੇ ਆਪਣੀ ਸਿਹਤ ਵਿਗਾ ਵਿਗੜੀ ਰਹਿੰਦੀ ਹੈ ਜਾਂ ਮਤਲਬ ਬਿਮਾਰ ਹੋ ਗਏ, ਕਿਤੇ ਕੁਛ ਹੋ ਗਏ, ਤਾਂ ਇਸ ਚਾਲ ਮੁਤਾਬਕ ਇੱਦਾਂ ਚੌਂਤੀਆ ਰੱਖ ਬਣਾਓ ਅਤੇ ਮੰਤਰ ਉਹੀ ਹੈ ਜੀ, ਪੜ੍ਹ ਕੇ ਇਹਨੂੰ ਸਿੱਧ ਕਰੋ ਅਤੇ ਇਹ ਕੰਮ ਕਰੂਗੀ। ਦੂਜੀ ਇਹ ਹੈ ਜੀ, ਇਹਦੀ ਚਾਲ ਹੋਰ ਹਿਸਾਬ ਦੀ ਆ, ਕਿਉਂਕਿ ਉਹਦੇ ਇੱਕ ਉੱਪਰ ਆਗਾ, ਇਹਦੇ ਨੀਚੇ ਆ। ਹੈ ਚੌਂਤੀਆ ਹੀ ਰੱਖ, ਮੰਤਰ ਵੀ ਉਹੀ ਆ, ਪਰ ਇਹਨੂੰ ਭਰਨ ਦਾ ਢੰਗ ਹੋਰ ਆ। ਜਿਹੜੇ ਢੰਗ ਨਾਲ ਭਰਾਂਗੇ ਆਪਾਂ, ਉਸ ਢੰਗ ਮੁਤਾਬਕ ਇਹ ਕੰਮ ਕਰੂਗੀ। ਜਿਹੜੀ ਤੁਹਾਨੂੰ ਪਹਿਲਾਂ ਦੱਸੀ ਸੀਗੀ ਇਹ ਵਾਲੀ, ਇਹਨੂੰ ਆਪਾਂ ਕੋਈ ਵੀ ਕੰਮ ਲੈ ਸਕਦੇ ਹਾਂ, ਕਿਸੇ ਵੀ ਕੰਮ ਕਾਰ ਲਈ ਵਰਤ ਸਕਦੇ ਹਾਂ, ਪਰ ਜੇ ਕੋਈ ਖਾਸ ਕੰਮ ਆ ਜਾਂ ਕੋਈ ਇੱਕ ਕੰਮ ਦੀ ਖਾਤਰ ਵਰਤਣਾ, ਤਾਂ ਉਹ ਇਹ ਵਾਲੀ ਯੰਤਰਾ ਅਲੱਗ-ਅਲੱਗ ਤੁਹਾਨੂੰ ਦੱਸੀ ਜਾਂਦਾ ਮੈਂ, ਸਾਰੇ ਅਲੱਗ-ਅਲੱਗ ਬਣਾਓ ਅਤੇ ਅਲੱਗ-ਅਲੱਗ ਢੰਗ ਨਾਲ ਵਰਤੋ। ਇਹ ਆ ਲਿਖ ਦੇਖਿਆ ਵਾ ਜੀ, ਇਹ ਜੰਤਰ ਚੋਰ ਅਤੇ ਮਾਲ ਦੀ ਹਿਫਾਜ਼ਤ ਕਰਨ ਵਾਸਤੇ, ਚੋਰਾਂ ਤੋਂ ਹਿਫਾਜ਼ਤ ਕਰਨ ਵਾਸਤੇ ਆਪਣੇ ਧਨ ਦੌਲਤ ਨੂੰ, ਤਾਂ ਇਹ ਰੱਖ ਬਣਾ ਕੇ ਉਹਦੇ ਵਿੱਚ ਰੱਖੋ, ਨਾਲ ਕੋਈ ਚੋਰ ਨਹੀਂ ਪੈਂਦਾ ਜੀ, ਆਪਣੇ ਮਾਲ ਦੀ, ਆਪਣੇ ਸਮਾਨ ਦੀ ਹਿਫਾਜ਼ਤ ਹੋਊਗੀ। ਐਵੇਂ ਜੀ ਇਸ ਤਰ੍ਹਾਂ ਆਹ ਚੌਥੀ ਚੌਂਤੀਆ ਰੱਖ ਹੈ ਜੀ।
ਇਹਦੀ ਚਾਲ ਹੋਰ ਹੈ ਜੀ। ਚਾਲ ਤੁਹਾਨੂੰ ਦੱਸੀ ਵੀ ਆ, ਉਸੇ ਚਾਲ ਮੁਤਾਬਕ ਭਰਨੇ ਆ ਜੀ, ਫਿਰ ਇਹ ਕੰਮ ਕਰਦੇ ਨੇ। ਇਹ ਜੰਤਰ ਦੋਸਤਾਂ ਤੇ ਭਰਾਵਾਂ ਵਿੱਚ ਪ੍ਰੇਮ ਵਧਾਉਂਦਾ ਹੈ। ਜੇ ਕੋਈ ਦੋਸਤ ਆ ਜਾਂ ਕੋਈ ਭਰਾ ਆਪਸ ਵਿੱਚ ਲੜਦੇ ਰਹਿੰਦੇ ਆ, ਤਾਂ ਇਹ ਜੰਤਰ ਬਣਾਓ ਇਸ ਚਾਲ ਮੁਤਾਬਕ ਜਿਵੇਂ ਇਹਨਾਂ ਨੇ ਦੱਸਿਆ ਵਾ, ਮੰਤਰ ਉਹੀ ਪੜ੍ਹੋ ਤਾਂ ਇਹ ਸਿੱਧ ਹੋ ਜਾਊਗਾ। ਉਦੋਂ ਬਾਅਦ 'ਚ ਦੋਨਾਂ ਭਰਾਵਾਂ ਨੂੰ ਪਹਿਨਾ ਦਿਓ ਤਾਂ ਉਹਨਾਂ 'ਚ ਪ੍ਰੇਮ ਵਧੂਗਾ ਜੀ। ਇਸੇ ਤਰ੍ਹਾਂ ਪੰਜਵੀਂ ਰੱਖ ਹੈ ਜੀ, ਇਹਦੀ ਚਾਲ ਹੋਰ ਹੈ ਜੀ। ਆ ਦੇਖੋ ਨਾ, ਇੱਕ ਦੋ ਤਿੰਨ ਚਾਰ ਪੰਜ, ਸਿਰਫ ਚਾਲ ਬਦਲੀ ਵੀ ਆ। ਚਾਲ ਬਦਲਣ ਦੇ ਨਾਲ ਇਹਦੇ ਕੰਮ ਕਰਨ ਦਾ ਢੰਗ ਬਦਲ ਜਾਂਦਾ। ਇਹ ਜੰਤਰ ਹੈਗਾ ਜੀ ਦੁਸ਼ਮਣਾਂ ਦੀ ਜ਼ੁਬਾਨ ਬੰਦੀ ਲਈ। ਜੇ ਕੋਈ ਆਪਣੇ ਨਾਲ ਦੁਸ਼ਮਣ ਲੜਦਾ ਬੋਲਦਾ ਰਹਿੰਦਾ ਤਾਂ ਉਹਦੀ ਜ਼ੁਬਾਨ ਬੰਨ੍ਹਣ ਲਈ ਲਈ ਇਹ, ਵੀ ਉਹਦੀ ਜ਼ੁਬਾਨ ਉਹ ਬੋਲਣੋਂ ਹਟ ਜਾਊਗਾ ਬੰਦਾ, ਆਪਾਂ ਨੂੰ ਮਾੜਾ ਚੰਗਾ ਬੋਲਣੋਂ ਹਟ ਜਾਊਗਾ ਜੀ। ਇਹ ਦੁਕਾਨ ਵਾਲੀ ਆ ਗਈ ਚਾਰ ਤੇ ਪੰਜ, ਛੇਵੀਂ ਆ ਗਈ ਜੀ ਛੇ ਨੰਬਰ ਤੇ। ਇਹਦੀ ਚਾਲ ਇਸ ਤਰ੍ਹਾਂ ਜੀ ਇੱਥੋਂ, ਠੀਕ ਹੈ ਜੀ। ਚਾਲ ਦਾ ਹੀ ਫਰਕ ਪੈਣਾ, ਜੰਤਰ ਸੇਮ ਆ, ਮੰਤਰ ਸੇਮ ਆ। ਇਹ ਜੰਤਰ ਹੈਗਾ ਜੀ ਪਿਆਰ ਮੁਹੱਬਤ ਅਤੇ ਮਸ਼ੂਕ ਨੂੰ ਹਾਜ਼ਰ ਕਰਨ ਲਈ, ਠੀਕ ਹੈ ਜੀ। ਸਕਰੀਨਸ਼ਾਟ ਲੈ ਸਕਦੇ ਆ ਤੁਸੀਂ, ਮੈਂ ਅਲੱਗ-ਅਲੱਗ ਹੀ ਦਿਖਾ ਰਿਹਾ ਤੁਹਾਨੂੰ। ਇਹ ਨੀਚੇ ਵਾਲੀ ਆ ਗਈ ਜੀ, ਇਹਦੀ ਚਾਲ ਹੋਰ ਆ। ਇਹ ਕੋਈ ਜ਼ਹਿਰੀਲਾ ਜਾਨਵਰ ਆਪਾਂ ਨੂੰ ਕੱਟਦਾ ਜਾਂ ਉਹ ਤੋਂ ਬਚਣ ਦੇ ਲਈ ਇਸ ਜੰਤਰ ਨੂੰ ਧਾਰਨ ਕਰੋ, ਬਣਾਓ ਤੇ ਆਪਾਂ ਨੂੰ ਜ਼ਹਿਰੀਲੇ ਜਾਨਵਰਾਂ ਤੋਂ ਬਚਣ ਵਾਸਤੇ ਹੈ ਜੀ ਇਹ। ਮੈਂ ਵਾਰ-ਵਾਰ ਕਹਿੰਦਾ ਚਾਲ ਹਰ ਇੱਕ ਦੀ ਵੱਖੋ ਵੱਖਰੀ ਹੈ ਜੀ, ਆਪਦਾ ਦੇਖ ਕੇ ਸਕਰੀਨਸ਼ਾਟ ਲੈ ਲਿਓ ਤੇ ਬਣਾ ਲਿਓ। ਇਹ ਤੋਂ ਬਾਅਦ 'ਚ ਆ ਗਿਆ ਜੀ ਨੌਵਾਂ ਨੰਬਰ, ਛੇਵਾਂ, ਸੱਤਵਾਂ ਤੇ ਅੱਠਵਾਂ ਨੰਬਰ ਹੈ ਜੀ। ਇਹਦੀ ਚਾਲ ਇਸ ਤਰ੍ਹਾਂ ਜੀ, ਆ ਦੇਖੋ, ਠੀਕ ਹੈ ਜੀ। ਇਹ ਜੰਤਰ ਹੈਗਾ ਜੀ ਪਾਣੀ ਤੋਂ ਬਚਾਅ ਵਾਸਤੇ। ਇਹ ਅਲੱਗ-ਅਲੱਗ ਦੱਸੇ ਵੀ ਆ, ਕਿਤਾਬ ਮੇਰੇ ਕੋਲੇ ਆ, ਆਪਾਂ ਕੋਈ ਊਂ ਵੈਸੇ ਗੱਲ ਨਹੀਂ ਕਰਦੇ। ਆ ਦੇਖੋ ਜੀ, ਇੱਥੇ ਲਿਖਣਾ ਇਹ ਜੰਤਰ ਪਾਣੀ ਤੋਂ ਬਚਾਅ ਵਾਸਤੇ ਹੈ ਜੀ। ਇਹ ਜੰਤਰ ਬਣਾਓ ਤੇ ਪਾਣੀ ਤੋਂ ਬਚਾਓ। ਇਹ ਤੋਂ ਨੀਚੇ ਆ ਜਾਓ ਜੀ, ਇਹ ਆਪਣੀ ਹਿਫਾਜ਼ਤ ਲਈ ਹੈ ਜੀ। ਜੇ ਆਪਾਂ ਨੂੰ ਕੋਈ ਡਰ ਆ ਕਿਸੇ ਦਾ, ਉਹਦੀ ਹਿਫਾਜ਼ਤ ਕਰਨ ਵਾਸਤੇ ਹੈ ਜੀ ਇਹ ਜੰਤਰ। ਹੈ ਚੌਂਤਕਾ ਹੀ ਇਹ, ਪਰ ਇਹਦੀ ਚਾਲ ਬਦਲੀ ਵੀ ਆ, ਵਾਰ-ਵਾਰ ਤੁਹਾਨੂੰ ਸਮਝਾਉਣਾ ਮੈਂ। ਹਰ ਇੱਕ ਜੰਤਰ ਦੀ ਹਰ ਹਰ ਇੱਕ ਜੰਤਰ ਦੀ ਚਾਲ ਵੱਖੋ ਵੱਖਰੀ ਆ, ਕੰਮ ਕਰਨ ਦਾ ਢੰਗ ਵੱਖੋ ਵੱਖਰਾ, ਪਰ ਮੰਤਰ ਸੇਮ ਆ ਜੀ। ਮੰਤਰ ਉਹੀ ਲੱਗਣਾਗਾ, ਕਿਉਂਕਿ ਉਹ ਮੰਤਰ ਨੂੰ ਸਿੱਧ ਕਰਨਾ ਪਊਗਾ, ਫੇਰ ਇਹ ਕੰਮ ਕਰਨਗੇ ਜੀ। ਇਹ ਜੰਤਰ ਹਿਫਾਜ਼ਤ ਲਈ ਹੈ ਜੀ, ਠੀਕ ਹੈ ਜੀ। ਇਹ ਦੁਕਾਨ ਚੱਲਦੇ ਹਾਂ ਜੀ ਆਪਾਂ।
ਸਕਰੀਨਸ਼ਾਟ ਲੈ ਲਿਓ ਜੀ, ਹਰ ਇੱਕ ਦੇ ਅਲੱਗ-ਅਲੱਗ। ਆਹ ਹੈਗਾ ਜੀ ਚੌਂਤੀਆ ਰਖ ਹੋਰ। ਇਹ ਬੱਚਿਆਂ ਦੇ ਰੋਣਾ, ਪੇਟ ਦਰਦ ਜਾਂ ਕਿਸੇ ਵੀ ਪ੍ਰਕਾਰ ਦੀ ਬਿਮਾਰੀ ਹੋਵੇ, ਉਹਦੇ ਲਈ ਜੰਤਰ ਹੈ ਜੀ ਇਹ, ਬੱਚਿਆਂ ਨੂੰ ਪਹਿਨਾਉਣ ਦੇ ਲਈ। ਜੇ ਕੋਈ ਨੂੰ ਪੇਟ ਦਰਦ ਹੁੰਦਾ ਜਾਂ ਬੱਚੇ ਜ਼ਿਆਦਾ ਰੋਂਦੇ ਆ, ਤਾਂ ਇਹ ਜੰਤਰ ਬਣਾ ਕੇ ਉਹਨਾਂ ਦੇ ਪਾਓ ਤਾਂ ਉਹ ਘੱਟ ਰੋਣਗੇ, ਜਾਂ ਪੇਟ ਦਰਦ ਆ ਉਹ ਪੇਟ ਦਰਦ ਹਟ ਜੂਗਾ, ਜਾਂ ਕਿਸੇ ਵੀ ਬਿਮਾਰੀ ਨਾਲ ਹੁੰਦਾ ਕੁਛ ਵੀ ਤਾਂ ਉਹ ਹਟ ਜੂਗਾ। ਇਹ ਤੋਂ ਗਾਂਹ ਵਾਲਾ ਜੀ ਇਹ ਦਸਵਾਂ ਗਿਆਰ੍ਹਵਾਂ ਨੰਬਰ ਮੰਤਰ ਹੈ, ਗਿਆਰ੍ਹਵਾਂ ਨੰਬਰ ਜੰਤਰ ਹੈ ਜੀ ਇਹ। ਇਹਦੀ ਚਾਲ ਇਸ ਤਰ੍ਹਾਂ ਜੀ, ਠੀਕ ਹੈ ਜੀ। ਇਹ ਜੰਤਰ ਹੈਗਾ ਅਫਸਰਾਂ ਦੀ ਮਿਹਰਬਾਨੀ ਲਈ। ਕਈ ਇਨਸਾਨ ਕਹਿ ਦਿੰਦੇ ਵੀ ਮੇਰੇ ਅਫਸਰ ਮੈਨੂੰ ਤੰਗ ਕਰਦੇ, ਜਾਂ ਮੰਨ ਲਓ ਕੋਈ ਅਫਸਰ ਕਿਸੇ ਦੀ ਗੱਲ ਨਹੀਂ ਸੁਣਦਾ, ਤਾਂ ਇਹ ਜੰਤਰ ਪਹਿਨ ਕੇ ਜਾਓ ਤਾਂ ਤੁਹਾਡੇ ਅਫਸਰ ਤੁਹਾਡੇ ਤੇ ਮਿਹਰਬਾਨ ਰਹਿਣਗੇ। ਠੀਕ ਹੈ ਜੀ। ਇਹ ਦਸ ਨੰਬਰ ਮੰਤਰ ਹੈ ਜੀ। ਇਹ ਤੋਂ ਬਾਅਦ 'ਚ ਗਿਆਰਾਂ ਨੰਬਰ ਯੰਤਰ ਆ ਗਿਆ ਜੀ। ਇਹਦੀ ਚਾਲ ਇਸ ਤਰ੍ਹਾਂ ਜੀ, ਠੀਕ ਹੈ ਜੀ। ਜੰਤਰ ਚੌਂਤ ਗਈ ਆ, ਚਾਲ ਬਦਲੀ ਆ, ਕੰਮ ਬਦਲ ਜਾਂਦੇ ਆ। ਇਹ ਮਾਲ ਦੌਲਤ ਵਾਸਤੇ, ਕਿਸੇ ਕੋਲ ਦੌਲਤ ਨਹੀਂ ਖੜਦੀ, ਧਨ ਦੌਲਤ ਨਹੀਂ ਬਣਦਾ, ਕੋਈ ਸਮਾਨ ਨਹੀਂ ਬਣਦਾ, ਇਹ ਉਹਦੇ ਵਾਸਤੇ ਜੀ। ਆਹ ਨਾਲ ਲਿਖਿਆ ਵਾ ਜੀ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਉਹਦੇ ਨੀਚੇ ਆ ਗਿਆ ਜੀ, ਇਹ ਜੰਤਰ ਦੁਸ਼ਮਣਾਂ ਦੇ ਜ਼ੁਲਮ ਤੋਂ ਬਚਣ ਲਈ ਹੈ। ਜੇ ਕੋਈ ਆਪਣੇ ਤੇ ਦੁਸ਼ਮਣ ਵਾਰ-ਵਾਰ ਕੋਈ ਜ਼ੁਲਮ ਕਰਦਾ ਤਾਂ ਇਹ ਮਨ ਜੰਤਰ ਬਣਾਓ ਤੇ ਧਾਰਨ ਕਰੋ, ਜਿਹਦੇ ਨਾਲ ਆਪਣੇ ਦੁਸ਼ਮਣ ਆਪਣੇ ਤੇ ਜ਼ੁਲਮ ਨਹੀਂ ਕਰਨਗੇ। ਇਹ ਵਾਲਾ ਜੰਤਰ ਹੈ ਜੀ। ਚੱਲਦੇ ਹਾਂ ਜੀ ਅੱਗੇ ਗਾਂਹ। ਇਹ ਵਾਲਾ ਹੈਗਾ ਜੀ ਦੋ ਦੋਸਤਾਂ ਵਿੱਚ ਜੁਦਾਈ, ਦੁਸ਼ਮਣੀ ਤੇ ਵੈਰ ਦੀ ਬਰਬਾਦੀ ਲਈ। ਜੇ ਕਿਸੇ ਦੋਸਤਾਂ ਦੇ ਵਿੱਚ ਜੁਦਾਈ ਪੈ ਗਈ, ਉਹਨਾਂ ਨੂੰ ਜੋੜਨ ਵਾਸਤੇ ਹੈ ਜੀ। ਦੁਸ਼ਮਣੀਆਂ ਤੇ ਵੈਰੀਆਂ ਦੀ ਬਰਬਾਦੀ ਲਈ ਹੈ। ਜਿਹੜੇ ਬੰਦੇ ਦੁਸ਼ਮਣੀ ਰੱਖਦੇ ਇੱਕ ਦੂਜੇ ਨਾਲ ਜਾਂ ਕਿਸੇ ਦਾ ਵੈਰੀ ਆ, ਤਾਂ ਉਹਦੀ ਬਰਬਾਦੀ ਹੋਣੀ ਸ਼ੁਰੂ ਹੋ ਜੂਗੀ ਜੇ ਇਹ ਜੰਤਰ ਆਪਾਂ ਬਣਾ ਲਿਆ। ਬਣਾ ਕੇ ਇਹਦਾ ਢੰਗ ਮੈਂ ਤੁਹਾਨੂੰ ਬਾਅਦ ਚ ਦੱਸੂ, ਸਾਰਿਆਂ ਦੇ ਢੰਗ ਵੱਖੋ ਵੱਖਰੇ ਆ ਜੀ ਵਰਤਣ ਦੇ। ਪਰ ਜੰਤਰ ਦੀ ਚਾਲ ਦੇਖ ਲਓ, ਜੰਤਰ ਬਣਾਉਣ ਦੀ ਵਿਧੀ ਦੇਖ ਲਓ, ਕੰਮ ਦੇਖ ਲਓ ਜੀ। ਇਹ ਸਕਰੀਨਸ਼ਾਟ ਲੈ ਕੇ ਰੱਖ ਲਓ, ਕਿਤੇ ਹੋਰ ਵੀਡੀਓ ਦੇ ਵਿੱਚ ਗਾਂਹ ਜਦੋਂ ਤੁਹਾਨੂੰ ਬਾਅਦ ਚ ਦੱਸੂਗਾ ਮੈਂ। ਹੁਣ ਕੇਰਾਂ ਸਿਰਫ ਚਾਲਾਂ ਤੇ ਮੰਤਰ ਦੇ ਕੰਮ ਸੁਣ ਲਓ ਜੀ, ਸਕਰੀਨਸ਼ਾਟ ਲੈ ਕੇ ਰੱਖ ਲਓ। ਜਿਹੜੇ ਕਿਸੇ ਦੀ ਚਾਲ ਚਾਹੀਦੀ ਹੈ, ਕਮੈਂਟ ਵਿੱਚ ਦੱਸ ਦਿਓ ਸਾਨੂੰ, ਇਹ ਚਾਲ ਬਣਾ ਦਿਆਂਗੇ। ਜਾਂ ਜੇ ਕਿਸੇ ਨੂੰ ਕੰਮ ਕਰਨ ਦੀ ਵਿਧੀ ਚਾਹੀਦੀ ਹੈ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ, ਅਸੀਂ ਉਹ ਉਸ ਜੰਤਰ ਦੀ ਵਿਧੀ ਤੁਹਾਨੂੰ ਵੀਡੀਓ ਬਣਾ ਕੇ ਦੇ ਦਿਆਂਗੇ। ਆਹ ਜੰਤਰ ਹੈ ਜੀ, ਇਹ ਜਾਇਜ਼ ਦੋਸਤੀ ਮੁਹੱਬਤ ਲਈ।
ਜਿਹੜੀ ਜਾਇਜ਼ ਆ, ਨਜਾਇਜ਼ ਲਈ ਨਹੀਂ, ਜਿਹੜੀ ਜਾਇਜ਼ ਆ ਵੀ ਦੋਸਤੀ ਮੁਹੱਬਤ ਦੇ ਲਈ ਆ। ਇਹ ਦੁਕਾਨ ਚੱਲਦੇ ਹਾਂ ਜੀ। ਇਹ ਜੰਤਰ ਖੇਤੀ ਦੀ ਬਿਮਾਰੀ ਦੂਰ ਕਰਨ ਅਤੇ ਰੱਖਿਆ ਕਰਨ ਲਈ, ਖੇਤਾਂ ਦੇ ਵਿੱਚ ਫਸਲਾਂ ਨੂੰ ਆਪਣੇ ਬਿਮਾਰੀ ਲੱਗ ਜਾਂਦੀ ਹੈ, ਉਹਨਾਂ ਦੀ ਬਿਮਾਰੀ ਨੂੰ ਦੂਰ ਕਰਨ ਦੇ ਲਈ ਇਹ ਜੰਤਰ ਹੈ ਜੀ। ਹਰ ਇੱਕ ਜੰਤਰ ਦਾ ਢੰਗ ਵੱਖੋ ਵੱਖਰਾ ਜੀ ਵਰਤਣ ਦਾ, ਬਣਾਉਣ ਦੀ ਚਾਲ ਤੁਹਾਨੂੰ ਦੇ ਰਿਹਾ ਇਕੱਲੀ ਮੈਂ ਅੱਜ। ਬਣਾ ਲਓ, ਸਕਰੀਨਸ਼ਾਟ ਲੈ ਕੇ ਰੱਖ ਲਓ ਤੇ ਵਰਤ ਲਿਓ। ਇਹ ਦੁਕਾਨ ਵਾਲਾ ਜੀ ਆਹ ਮੁਕੱਦਮੇ ਦੇ ਵਿੱਚ ਫਤਿਹ ਪਾਉਣੀ ਆ ਜਾਂ ਰੂਹਾਂ ਨਾਲ ਮੁਲਾਕਾਤ ਕਰਨੀ ਆ, ਇਹ ਉਹਦੇ ਲਈ ਯੰਤਰ ਹੈ ਜੀ। ਠੀਕ ਹੈ ਜੀ, ਸਕਰੀਨਸ਼ਾਟ ਲੈ ਕੇ ਰੱਖਿਓ ਜੀ। ਬਸ ਹੁਣ ਤੁਹਾਨੂੰ ਮੰਤਰ ਗਿਣ ਕੇ ਦੱਸ ਦਿੰਦਾ ਯੰਤਰ ਕਿੰਨੇ ਆ। ਇੱਕ, ਦੋ, ਤਿੰਨ, ਚਾਰ, ਚਾਰ ਚਾਰ ਜੰਤਰ ਇਹ ਹੋ ਗਏ ਜੀ, ਚਾਰ ਹੀ ਇਹ ਹੋ ਗਏ, ਅੱਠ ਹੋ ਗਏ ਜੀ, ਚਾਰ ਹੀ ਇਹ ਹੋ ਗਏ, ਬਾਰਾਂ ਹੋ ਗਏ ਜੀ, ਚਾਰ ਹੀ ਇਹ ਹੋ ਗਏ, ਬਾਰਾਂ ਚਾਰ ਸੋਲਾਂ ਜੀ। ਟੋਟਲ ਸਤਾਰਾਂ ਚੌਂਤਕੇ ਜੰਤਰ ਹੈ ਜੀ ਇਹ। ਆਹ ਜੰਤਰ ਮੇਨ ਆ ਜੀ, ਇਹਦਾ ਤੁਹਾਨੂੰ ਮੰਤਰ ਵੀ ਦੇਤਾ, ਜੰਤਰ ਵੀ ਦੇਤਾ, ਵਿਧੀ ਵੀ ਦੱਸਤੀ। ਇਹ ਤਾਂ ਆਪਾਂ ਜੋ ਵੀ ਮਰਜ਼ੀ ਕੰਮ ਲੈ ਸਕਦੇ ਹਾਂ, ਪਰ ਇਹ ਤੋਂ ਗਾਂਹ ਵਾਲੇ ਜਿਹੜੇ ਸੋਲਾਂ ਮੰਤਰ ਆ, ਉਹਨਾਂ ਦੇ ਕੰਮ ਕਰਨ ਦਾ ਢੰਗ ਵੱਖਰਾ, ਉਹਨਾਂ ਦੀ ਚਾਲ ਵੱਖਰੀ ਆ, ਉਹਨਾਂ ਨੂੰ ਵਰਤਣ ਦਾ ਢੰਗ ਵੱਖਰਾ ਜੀ। ਉਹ ਤੁਹਾਨੂੰ ਢੰਗ ਵੀ ਦੱਸ ਦਿਆਂਗੇ ਹੌਲੀ ਹੌਲੀ। ਫਿਲਹਾਲ ਪਹਿਲਾਂ ਚਾਲਾਂ ਸਮਝੋ ਵੀ ਕਿਵੇਂ ਕਿਹੜੀ ਚਾਲ ਦੇ ਨਾਲ ਲਿਖਿਆ ਨਾ ਆਪਾਂ, ਕਿਹੜੇ ਕੰਮ ਲਈ ਵਰਤਣਾ ਉਹ ਦੇਖੋ। ਜੇ ਇੱਦਾਂ ਦੀਆਂ ਵੀਡੀਓ ਹੋਰ ਦੇਖਣਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਹੈ ਜੇ ਮੈਂ ਸਾਰਿਆਂ ਦੀਆਂ ਚਾਲਾਂ ਤੇ ਸਾਰਿਆਂ ਦੇ ਕੰਮ ਤੇ ਸਾਰਿਆਂ ਦੇ ਢੰਗ ਦੱਸਣ ਲੱਗ ਗਿਆ ਵੀ ਕਿਵੇਂ ਕਿਹੜੇ ਢੰਗ ਨਾਲ ਕਿਹੜਾ ਕਿਵੇਂ ਵਰਤਣਾ। ਉਹ ਮੈਂ ਅਲੱਗ-ਅਲੱਗ ਇਕੱਲੇ ਇਕੱਲੇ ਤੇ ਯੰਤਰ ਤੇ ਵੀਡੀਓ ਬਣਾਉਂਗਾ, ਉਹਦੇ ਵਿੱਚ ਤੁਹਾਨੂੰ ਦੱਸੂੰਗਾ ਵੀ ਇਹਦੀ ਚਾਲ ਕੀ ਆ, ਇਹ ਕੰਮ ਕਿਹੜੇ ਢੰਗ ਨਾਲ ਕਰਦਾ, ਇਹਦੇ ਲਈ ਕੀ ਕਰਨਾ ਪਊਗਾ, ਕਿਵੇਂ ਇਹਨੂੰ ਵਰਤਣਾ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।